ਤੁਪਲੋ ਜੀ ਸ੍ਰੀ ਵਹਿਗੁਰਜ ਜੀ ਅਕਾਲ ਸਾਹਿਬ ਸ੍ਰੀ ਵਹਿਗੁਰਜ ਜੀ ਕੀ ਫਤਿਹ ਤਾਸ ਗੁਰਦਿਆਲ ਸਿੰਘ ਕਲਿਆਣ ਆਲ ਇੰਡੀਆ ਸਟੂਕ ਆ ਫੈਡਰੇਸ਼ਨ ਤੋਂ ਪੰਜਾਬ ਦਾ ਸੇਵਾਦਾਰ ਹੈਗਾ ਔਰ ਨਾਲ ਸਾਡੇ ਗੁਰਦੁਆਰਾ ਸਾਹਿਬ ਅਮਰਜੀਤ ਬਾਬਾ ਸਿੰਘ ਸਿੰਘ ਜੀ ਅਮਰਜੀਤ ਬਾਬਾ ਜੀਮ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਨਾਲ ਸਾਥੀ ਖਲੋਤੇ ਨੇ ਜੋ ਬੀਤੇ ਦਿਨਾਂ ਦੌਰਾਨ ਪਹਿਲੋ ਰਾਜਾ ਵੜਿੰਗ ਜੀ ਸਵਰਗੀ ਸਦਾ ਬੂਟਾ ਸਿੰਘ ਜੀ ਬਾਰੇ ਆਪ ਸ਼ਬਦ ਬੋਲਦੇ ਰਹੇ ਉਹ ਜੇ ਠੰਡਾ ਨਹੀਂ ਹੋਇਆ ਮਸਲਾ ਤੇ ਸੁਖਵਿੰਦਰ ਸਿੰਘ ਡੈਨੀ ਪ੍ਰਤਾਪ ਸਿੰਘ ਬਾਜਵਾ ਅਨੀਲ ਜੋਸ਼ੀ ਇਹਨਾਂ ਤਰਨਤਾਲ ਵਿਧਾਨ ਸਭਾ ਤੋਂ ਕੈਂਡੀਡੇਟ ਬੁਰਜ ਅਤੇ ਹੋਰ ਸੀਨੀਅਰ ਲੀਡਰ ਪਾਪਾ ਜੀਵਨ ਸਿੰਘ ਜੀ ਨੂੰ ਕੌਣ ਨਹੀਂ ਜਾਣਦਾ ਉਹਨਾਂ ਦੀ ਗੁਰਬਾਨੀ ਨੂੰ ਅਵਰਚੀ ਜੋਦੇ ਨੇ ਗੁਰੂ ਤੇਗ ਬਹਾਦਰ ਪਾਸ਼ਾ ਨਵੇਂ ਪਾਸ਼ਾ ਜੀ ਦੇ ਜਿੱਦੋਂ ਸਾਡੇ ਕਸ਼ਮੀਰੀ ਪੰਡਤਾਂ ਦੀ ਰੱਖਿਆ ਦੀ ਲੋੜ ਪਈ ਤੋ ਗੁਰੂ ਸਾਹਿਬ ਕੋ ਗਏ ਜਿੱਦੋਂ ਮੁਗਲਾਂ ਨੇ ਅੱਤ ਦਾ ਕਹਿਰ ਮਚਾਇਆ ਸੀ ਗੁਰੂ ਸਾਹਿਬ ਨੇ ਆਪਣਾ ਬਲੀਦਾਨ ਦੇ ਕੇ ਉਹਨਾਂ ਜੰਦੂਆਂ ਦੀ ਰੱਖਿਆ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਦੇ ਚਾਂਦਨੀ ਚੌਕ ਤੋਂ ਸੀਸ ਲਿਆਉਣ ਵਾਸਤੇ ਬੜੇ ਬੜੇ ਸੂਰਬੀਰ ਯੋਧੇ ਸੀ ਇਹ ਨਹੀਂ ਕਿ ਗੁਰੂ ਸਾਹਿਬ ਦੇ ਸੇਵਾਦਾਰਾਂ ਚ ਯੋਧੇ ਨਹੀਂ ਸੀ ਬੜੇ ਸੀਗੇ ਹੋਰ ਲੇਕਿਨ ਬਾਬਾ ਜੀਵਨ ਸਿੰਘ ਜੀ ਜੈਸਾ ਸੂਰਬੀਰ ਕੋਈ ਨਹੀਂ ਸੀ ਉਸ ਸਮੇਂ ਨਿਤਰਿਆ ਇੱਕ ਬਾਬਾ ਜੀਵਨ ਸਿੰਘ ਸੀਗੇ ਜਿਨ੍ਹਾਂ ਨੇ ਬਾਣੀ ਦੇ ਪੱਕੇ ਦੇਖਦੇ ਧਣੀ ਤੇ ਬਚਨਾਂ ਦੇ ਅਟਲ ਗੁਰੂ ਮਹਾਰਾਜ ਦੇ ਪਿਆਰੇ ਪੁੱਤਰ ਜੋ 10ਵੇਂ ਪਾਤਸ਼ਾਹ ਦੀ ਹੁਕਮ ਅਨਸਾਰ ਦਿੱਲੀ ਦੇ ਚਾਂਦਨੀ ਚੌਂਕ ਤੋਂ ਗੁਰੂ ਸਾਹਿਬ ਦਾ ਸਿੱਖ ਲੈਣ ਗਏ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕੋ ਨਾ ਤੇ ਸਕੂਟਰ ਮੋਟਰਸਾਈਕਲ ਨਾ ਕਾਰਾਂ ਸੀਗੀਆਂ ਉਹਨਾਂ ਦਿਨਾਂ ਜੰਗਲਾਂ ਰਾਹੀਂ ਕਿਸ ਤਰ੍ਹਾਂ ਗਏ ਔਰ ਕੀ ਵਿਵਸਥਾ ਸੀ ਉਹਨਾਂ ਜਾ ਕੇ ਗੁਰੂ ਸਾਹਿਬ ਦਾ ਸੀਸ ਵੀ ਲੈਂਦਾ ਔਰ ਆਪਣੇ ਪਿਤਾ ਜੀ ਦਾ ਬਲੀਦਾਨ ਵੀ ਉੱਥੇ ਦਿੱਤਾ ਔਰ ਉਹ ਜੇ ਸੂਰਬੀਰ ਯੋਧਿਆਂ ਦਾ ਆ ਜੇ ਲਾਵਾ ਇਹ ਬੇਦਬੀਆਂ ਕਰਨ ਕਾਂਗਰਸ ਦੇ ਮਿੱਤਰ ਸੁਖਵਿੰਦਰ ਡੈਨੀ ਪ੍ਰਤਾਪ ਬਾਜਾ ਅਨੀਲ ਜੋਸ਼ੀ ਬਾਬਾ ਜੀਤ ਸਿੰਘ ਦਾ ਸਰੂਪ ਲਾ ਕੇ ਹੋਲਡਿੰਗ ਬੋਰਡਾਂ ਤੇ ਆਪਣੇ ਕਾਂਗਰਸੀ ਲੀਡਰਾਂ ਨੂੰ ਖੁਸ਼ਕਾਨਾਤੇ ਉਹਨੀਆਂ ਨੰਗੇ ਸਿਰ ਫੋਟੋਆਂ ਉਹਨਾਂ ਦੇ ਉੱਤੇ ਲਾਈਆਂ ਔਰ ਆਪ ਸਟੇਜ ਦੇ ਉੱਤੇ ਜੋੜੇ ਪਾ ਕੇ ਬੈਠੇ ਇਹ ਬੇਅਦਬੀ ਇਸ ਤੋਂ ਵੱਧ ਹੋ ਰਹੀ ਨਾ ਕੀ ਗੁਰੂ ਸਾਹਿਬ ਦੀ ਕਰਨੀ ਹੈ ਬੋਰਡ ਦੇ ਉੱਤੇ ਨਾਲ ਹੀ ਉਹਨਾਂ ਦੇ ਆਪਣੇ ਵੱਡੇ ਹੋਲਡਰ ਆਪਣੇ ਨਾਲ ਹੀ ਫੋਟੋਆਂ ਲਾਈਆਂ ਗਈਆਂ ਉਹਨਾਂ ਦੇ ਬਰਾਬਰ ਲੱਗਾਈਆਂ ਬਰਾਬਰ ਜੀ ਉਹਨਾਂ ਸੀਸ ਦੇ ਉਹਨਾਂ ਦੇਖੋ ਸਰੂਪ ਦੇ ਉੱਪਰ ਲਾਈਆਂ ਗਈਆਂ ਸੋਨੀਆਂ ਗਾਂਧੀ ਅਰਜਨ ਖੜਕੇ ਪ੍ਰਿਆੰਕਾ ਉਹ ਰਾਜਾ ਪ੍ਰਿੰਕ ਉਹਰੇ ਪੰਜਾਬ ਦੇ ਇਨਚਾਰਜ ਔਰ ਉਦੋਂ ਹੱਦ ਹੋ ਗਈ ਇਹਨਾਂ ਨੇ ਬਾਬਾ ਜੀਮ ਸਿੰਘ ਦੇ ਸਰੂਪ ਦੇ ਬਰਾਬਰ ਰਾਹੁਲ ਗਾਂਧੀ ਦੀ ਨੰਗੇ ਸਿਰ ਫੋਟੋ ਲਾਈ ਔਰ ਉਸ ਤੋਂ ਅਪਰੰਤ ਵੇਖੋ ਸਟੇਜ ਤੇ ਸਾਰੇ ਹੀ ਪੰਜਾਬੀ ਨੇ ਇਹ ਸਾਡੇ ਪੰਜਾਬ ਦੇ ਵਿਸਥੇ ਨੂੰ ਜਾਣਦੇ ਨੇ ਕਿ ਗੁਰੂ ਸਾਹਿਬ ਦੇ ਸਰੂਪ ਜਿੱਥੇ ਲਾਏ ਜਾਂਦੇ ਨੇ ਉੱਥੇ ਜੋੜੇ ਲੈ ਕੇ ਨਹੀਂ ਬਿਠਾਇਆ ਜਾਂਦਾ ਇਹਨਾਂ ਜੋੜੇ ਵੀ ਸਾਰਿਆਂ ਨੇ ਪਾਇਆ ਸਟੇਜ ਦੇ ਉੱਤੇ ਇਹ ਇਹਨਾਂ ਨੇ ਇਹਨਾਂ ਨੇ ਆਪਣੇ ਲੀਡਰਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਵੋਟਰ ਸੀ ਉਹਨਾਂ ਨੂੰ ਰਜਾਉਣ ਦੀ ਕੋਸ਼ਿਸ਼ ਕੀਤੀ ਪਪਾ ਜੀਵਨ ਸਿੰਘ ਜੀ ਇੱਕ ਸਰੂਪ ਲਗਾ ਕੇ ਕਿ ਚਲੋ ਆਪਣੇ ਜਿਹੜੇ ਵੋਟਰ ਨੇ ਉਹਨਾਂ ਨੂੰ ਰਜਾ ਲਈਏ ਕਿ ਆਪਾਂ ਪਪਾ ਜੀਵਨ ਸਿੰਘ ਦਾ ਬੜਾ ਪਿਆਰ ਕਰਦੇ ਆ ਕਿ ਆਪਣੇ ਲੀਡਰਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਹੈ ਕੋਈ ਜੇ ਤੇ ਬਾਬਾ ਜੀਵਨ ਸਿੰਘ ਦੇ ਨਾਂ ਤੇ ਵੋਟਰਾਂ ਨੂੰ ਖੁਸ਼ ਕਰਨਾ ਹੁੰਦਾ ਤੇ ਇਹ ਗੱਲ ਵੱਖਰੀ ਸੀ ਲੇਕਿਨ ਬਾਬਾ ਜੀਵਨ ਸਿੰਘ ਦੀ ਕੌਮ ਕੋਲ ਜਾਣ ਨਾ ਵੋਟਾਂ ਮੰਗਣੋਂ ਤਰਾਂ ਘਰ ਘਰ ਇਹ ਤੇ ਜਿਹੜੇ ਇਹਨਾਂ ਦੇ ਦਿੱਲੀ ਦੇ ਆਗਾ ਬੈਠੇ ਨੇ ਉਹਨਾਂ ਨੂੰ ਖੁਸ਼ ਕਰਦੇ ਨੇ ਆਪਣੀਆਂ ਟਿਕਟਾਂ 'ਤੇ ਚਾਲ ਪਲੂਸੀ ਕਰਦੇ ਨੇ ਆਉਣ ਵਾਲੇ ਸਮੇਂ 'ਚ ਦੇਖੋ ਹਜੇ ਤੇ 88 ਦੇ ਵਿੱਚ 1984 ਦੇ ਵਿੱਚ ਸੌਰੀ ਜੋ ਕਤਲੇਆਮ ਕਾਂਗਰਸੀ ਲੀਡਰਾਂ ਨੇ ਕੀਤਾ ਸੱਜਨ ਕੁਮਾਰ ਹੋਣਾ ਨੇ ਸਾਡੇ ਸਿੱਖ ਭਰਾਵਾਂ ਨੂੰ ਗਲਾਂ ਦੇ ਟਾਇਰ ਪਾਪਾ ਸਾੜਿਆ ਉਹ ਨਹੀਂ ਠੰਡੀ ਹੋਈ ਆ 1984 ਦੀ ਜਿਹੜਾ ਸਾਡੇ ਹਰਮੰਦਰ ਸਾਹਿਬ ਤੇ ਇਹਨਾਂ ਨੇ ਹਮਲੇ ਕੀਤੇ ਕੋਈ ਹਜੇ ਝਖਮ ਠੰਡੇ ਹੋਏ ਇਹ ਕੋਈ ਨਾ ਕੋਈ ਕੋਈ ਨਾ ਕੋਈ ਚੁੰਚਰੀ ਕਾਂਗਰਸ ਜਾਣ ਬੁੱਝ ਕੇ ਛੇੜਦੀ ਹੈਗੀ ਤੇ ਮੇਰੇ ਉੱਤੇ ਲੱਗਦਾ ਕਿ ਸardar ਭਗਵੰਤ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਵੇਖੋ ਉਹਨਾਂ ਤੇ ਐਫ ਆਈ ਆਰ ਦਰਜ ਹੋਏ ਰਾਜੇ ਬਣ ਕੇ ਤਾਂ ਉਹ ਹਿੱਤਾ ਗ੍ਰੈਸਟਿੰਗ ਕੀਤਾ ਇਹ ਕੋਈ ਨੂਰਾ ਕੁਸ਼ਤੀ ਖੇਡ ਰਹਿ ਲੱਗਦੇ ਰਲੇ ਨੇ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਬਿਲਕੁਲ ਹੀ ਨੂਰਾ ਨੂਰਾ ਕੁਸ਼ਤੀ ਉਹਨੂੰ ਕਿਹਾ ਜਾਂਦਾ ਜੀ ਇਹ ਦੋਵੇਂ ਮਲ ਫਰੈਂਡਲੀ ਚੱਲ ਰਹੇ ਨੇ ਤੂੰ ਇਸ ਤਰ੍ਹਾਂ ਕੌਮ ਦੇ ਵਿਰੁੱਧ ਬੋਲੀ ਜਾ ਮਜਬੀ ਸਖਾਂ ਦੇ ਜਾਂ ਗੁਰੂ ਸਾਹਿਬਾਂ ਦੇ ਤੇ ਅਸੀਂ ਹੰ ਇਤਨਾ ਹੱਥੋਂ ਪੁنجਾ ਐਫ ਆਈ ਆਰ ਕਰਦਾਂਗੇ ਵੀ ਅਰੇਸਟ ਕਰਾਂਗੇ ਨਹੀਂ ਹੁਣ ਇੱਕ ਛੋਟੇ ਬੱਚਿਆਂ ਦੀ ਵੀ ਵੀਡੀਓ ਵਾਇਰਲ ਹੋ ਰਹੀ ਜਿਹੜਾ ਰਾਜਾ ਬਣੇਗੇ ਦੇਰ ਦੀ ਕਰ ਰਿਆ ਜੂੜੇ ਨੂੰ ਉਹ ਜੇ ਥੋੜੇ ਦਿਨ ਮੇਰੇਆਂ ਦੋ ਤਿੰਨ ਦਿਨ ਹੀ ਉਹ ਗੁਰਸਿੱਖ ਬੱਚੇ ਨੇ ਵੇਖੋ ਆਉਣ ਵਾਲਾ ਸਾਡੇ ਦੇਸ਼ ਦਾ ਭਵਿੱਖ ਨੇ ਉਹ ਉਹ ਤਾਂ ਵਧੀਆ ਕੀਰਤनियां ਬਣ ਵਧੀਆ ਵਿਦਵਾਨ ਬਣ ਉਹ ਟਾੜੀ ਰਾਗੀ ਸਿੰਘ ਬਣਨ ਵੱਡੇ ਹੋ ਕੇ ਉਹਨਾਂ ਦੇ ਕੇਸਾਂ ਨੂੰ ਵਾਰ-ਵਾਰ ਇਸ ਤਰ੍ਹਾਂ ਹੱਥ ਨਾਲ ਦੱਬ ਰਹੇ ਨੇ ਔਰ ਉਹ ਇੱਕ ਕੋਝਾ ਮਜ਼ਾਕ ਹੈ ਸਾਡੇ ਸਿੱਖ ਕਮਿਊਨਿਟੀ ਦੇ ਨਾਲ ਮੇਰੀ ਅਪੀਲ ਹੈ ਵੀ ਸਾਰੇ ਸਿੱਖ ਵੀਰਾਂ ਨੂੰ ਕਿਸ ਰਾਜੇ ਵੜਿੰਗ ਦਾ ਤੇ ਕਾਂਗਰਸ ਪਾਰਟੀ ਦਾ ਡਟੇ ਵਿਰੋਧ ਕਰੋ ਤੇ ਨਾਲ ਸ਼ਰੋਮਣੀ ਕਮੇਟੀ ਦੇ ਸ੍ਰੀ ਅਕਾਲ ਚỢਤ ਸਾਹਿਬ ਦੇ ਜੇਹੇਦਾਰ ਸਾਹਿਬ ਸਤਕਾਰ ਜੋ ਯਾਨੀ ਕੁਲਦੀਪ ਸਿੰਘ ਜੀ ਗੜਗਾ ਸਾਹਿਬ ਨੂੰ ਬੇਨਤੀ ਹੈਗੀ ਜਿਹੜਾ ਅੱਜ ਮੰਗ ਪੱਤਰ ਤਿਆਰ ਇੱਥੇ ਦਫ਼ਤਰ ਤੇ ਇਨ੍ਹਾਂ ਤੇ ਬੰਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਜਿਸ ਨਾਲ ਪਤਾ ਲੱਗ ਜੇ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਾਉਂਦਾ ਕੀ ਮੁੱਲ ਹੁੰਦਾ ਵਾ ਠੀਕ